ਆਇਆ ਤੇ ਨਾ ਗਿਆ ਵੇ ਤੂੰ।
ਨਹੀਂ ਨਹੀਂ, ਉਹ ਬੜਾ ਵਧੀਆ ਲੱਗਦਾ।
ਹਾਂ, ਵਧੀਆ ਲੱਗਦਾ। ਵਧੀਆ ਅਵਤਾਰ ਬਣ ਰਹੇ ਪਰਨਾ, ਅੱਜ ਜਾਣਾ ਦਰਬਾਰ ਸਾਹਿਬ ਮੱਥਾ ਟੇਕਣ। ਅੱਜ ਤਾਂ ਮਾਝੇ ਵਾਲਾ ਪਰਨਾ ਵੱਜਣਾ।
ਸਾਰੀ ਦਿਹਾੜੀ ਕੱਢਣੀ ਓਏ, ਵਧੀਆ ਬੰਨਣਾ।
ਹਾਂ, ਸਾਰੀ ਦਿਹਾੜੀ ਨਿਕਲਣੀ, ਸਹੀ ਗੱਲ ਹੈ,
ਪਰਨਾ ਤਾਂ ਵਧੀਆ ਹੋਊਗਾ।
ਨਹੀਂ ਤਾਂ ਔਖਾ ਹੋ ਜਾਣਾ।
ਸ਼ੀਸ਼ਾ ਹੈਗਾ ਛੋਟਾ?
ਹਾਂ ਹੈਗਾ, ਉੱਥੇ ਜਾ ਪਿਆ ਹੀ, ਲੈ ਆਇਆ ਚੱਕ ਕੇ।
ਉਹ ਲਿਆ ਕੇ ਦੇਵਾਂ ਭਾਜੀ।
ਕਿਵੇਂ ਦੀ ਫੀਲਿੰਗ ਆ ਰਹੀ ਹੈ ਅਵਤਾਰ ਸਿੰਘ?
ਫੀਲਿੰਗ ਪ੍ਰਾਊਡ ਆ ਰਹੀ ਹੈ।
ਆਏ ਪ੍ਰਾਊਡ ਫੀਲਿੰਗ ਆ ਰਹੀ। ਹਾਂ ਸਹੀ ਗੱਲ ਹੈ, ਪ੍ਰਾਊਡ ਪੱਗ ਤੇ ਪ੍ਰਾਊਡ ਤਾਂ ਹੁੰਦਾ ਹੀ ਹੈ, ਹਨਾ? ਹਾਂ ਦੇਖ ਸੋਹਣਾ ਲੱਗਦਾ। ਬਸ ਤੁਸੀਂ ਸਿੱਖੋ ਹੁਣ, ਕਲਾਸ ਲਾਓ, ਆਫਿਸ ਛੱਡ ਦੋ ਤੇ ਪਰਨਾ ਸਿੱਖੋ।
ਤਾਂ ਚੱਕਿਓ, ਮੂੰਹ ਤਾਂ ਚੱਕਿਓ।
ਇਹ ਹੁਣ YouTube ਤੇ ਚੜ ਜਾਣੀ ਤੂੰ ਜਿੰਜਰ, ਤੂੰ ਹੋ ਜਾਣਾ
ਉਹੀ ਮੈਂ ਵੇਖਦਾ ਵਲੌਗ ਦਾ
ਹੁਣ ਅਸੀਂ ਬਣਨ ਲੱਗਿਆ ਮਾਝੇ ਦੇ ਮਝੈਲ।
ਮਸ਼ਹੂਰ। ਫੜ ਲਿਆ ਨਾ ਕਿਸੇ ਨੇ ਤਾਂ। ਬ-
ਥੱਲੇ ਤੇਰਾ ਚੱਲੂਗਾ ਨੰਬਰ, ਬਲਿੰਕ ਕਰੂਗਾ ਕੰਟੈਕਟ ਬੋਲ।
ਹਾਂ, ਆਪਣਾ ਨੰਬਰ ਬੋਲੋ ਜਿੰਦਰ ਸਾਹਿਬ, ਜੇ ਤੁਹਾਡੇ ਕੋਲ ਕਿਸੇ ਨੇ ਪੱਗ ਪਰਨਾ ਬਣਾਉਣਾ ਹੋਏ ਹੈ।
ਮੇਰੇ ਬੰਦ ਆ ਗਿਆ ਅੱਜ।
ਕੋਮਲ ਸਿੱਖ ਜਾਣਗੇ ਤੇਰੇ ਭਾਜੀ, ਤੈਨੂੰ ਲੱਗਦਾ ਇੱਥੇ ਹੈ YouTube ਤੋਂ?
ਲੈ ਦੀਦੀ, ਇਹ ਕਿੰਨਾ ਕੰਮ ਆ ਗਿਆ, ਇਹ ਕਿੰਨਾ ਕੰਮ ਆ।
ਉਹ ਕਿੰਨੇ ਵਧੀਆ ਲੱਗਦੇ।
ਐਕਚੁਅਲੀ ਅਵਤਾਰ ਨੂੰ ਨਾ ਆਫਿਸ ਚੋਂ ਹੀ ਕੰਮ ਉਹ ਟਾਈਮ ਨਹੀਂ ਨਾ ਲੱਗਦਾ ਸਿੱਖਣ ਦਾ।
ਅੱਛਾ, ਆਲਸੀ ਲੋਕ ਆ, ਆਲਸੀ।
ਉਹ ਤੁਹਾਡੀ ਤਾਂ ਲੁੱਕ ਹੀ ਚੇਂਜ ਹੋ ਗਈ। ਆਹ ਦੇਖੋ, ਅੱਜ ਗੁਰੂ ਘਰ ਜਾਣਾ, ਫਿਰ ਪੂਰੇ ਆਪਾਂ ਸਿੱਖ ਬਣ ਕੇ ਜਾਣਾ ਹਨਾ।
ਜਿੰਦਰ ਕਹਿੰਦਾ ਮੈਨੂੰ ਪਤਾ ਹੁੰਦਾ ਉੱਥੇ ਜਾਣਾ ਤੇ ਮੈਂ ਪਰਨਾ ਪੁਰਨਾ ਬੰਨ ਕੇ ਆਉਣਾ ਸੀ।
ਆਹੋ।
ਆਏ ਹਾਏ, ਇੱਥੇ ਦੁਕਾਨ ਤੇ ਤੂੰ।
ਕਹਿੰਦਾ ਇਹਨਾਂ ਵੀਡੀਓ ਪਾ ਦੇਣੀ ਤੇ ਮੇਰਾ ਇਦਾਂ ਹੀ ਜਲੂਸ ਨਿਕਲਿਆ।
ਨਹੀਂ ਨਹੀਂ, ਬਹੁਤ ਸੋਹਣਾ ਲੱਗਣ ਡਿਆ, ਕੋਈ ਗੱਲ ਨਹੀਂ, ਪਰਨਾ ਤਾਂ ਬੰਨਿਆ ਨੇ।
ਨਹੀਂ, ਸਹੀ ਗੱਲ। ਮੈਂ ਕੰਮ ਹੈ ਹਰੇ ਕੋਮਲ ਨੇ ਫੋਨ ਕੀਤਾ ਫਿਰ ਸਵੇਰੇ।
ਹਾਂ ਕੋਮਲ, ਤੈਨੂੰ ਨਹੀਂ ਬੰਨਣੀ ਆਉਂਦੀ?
ਮੈਂ ਮੈਂ ਇਹਨੂੰ ਕਿਹਾ ਛੇਤੀ ਆ।
ਅੱਛਾ, ਆਹ ਤਾਂ ਯਾਰ ਵਧੀਆ ਕੀਤਾ, ਐਕਸਪਰਟ ਬੰਦੇ ਨੂੰ ਬੁਲਾਇਆ ਨਾ।
ਹਾਂ,
ਠੀਕ ਹੈ।
ਨਹੀਂ, ਮੈਂ ਕਦੇ ਸਿਰ ਤੇ ਨਹੀਂ ਬੰਨਿਆ, ਇਹ ਵੀ ਹਿਸਾਬ ਹੁੰਦਾ ਨਾ।
ਕੱਲ ਨੂੰ ਵੀ ਅਵਤਾਰ ਬਣਾ ਕੇ ਜਾਇਓ ਚੰਗਾ।
ਹਾਂ,
ਕੱਲ ਨੂੰ ਵੀ ਪਰਨਾ ਹੀ ਬੰਨ ਕੇ ਜਾਵਾਂਗੇ ਆਪਾਂ ਫਤਿਹਗੜ੍ਹ ਸਾਹਿਬ।
ਮਾਮਾ ਤਾਂ ਪੂਰਾ ਕੱਲ ਕੌਨਫੀਡੈਂਸ, ਹਾਂ ਬੰਦੂੰਗਾ ਮੈਂ, ਕੋਈ ਚੱਕਰ ਨਹੀਂ ਮਮਾ।
ਕੱਲ ਦੂਏ ਲੋਟ ਬਣਾਵਾਂਗੇ।
ਹੈ ਮਮਾ, ਕੋਈ ਮਮਾ ਕੱਲ, ਮਮਾ ਕੋਈ ਮਮਾ ਕੱਲ ਕਹੇ ਮੈਂ ਬੰਦੂ, ਕੋਈ ਚੱਕਰ
ਨਹੀਂ, ਇਹ ਜ਼ਿਆਦਾ ਸੋਹਣਾ ਲੱਗਣ ਡਿਆ,
ਨਹੀਂ, ਮੈਂ ਕਦੇ ਕਿਸੇ ਦੇ ਸਿਰ ਤੇ ਨਹੀਂ ਬੰਨਿਆ।
ਨਹੀਂ।
ਆਪਣਾ ਹੀ ਬੰਨਿਆ ਹਨਾ।
ਹਾਂ, ਇਹ ਵੀ ਹਿਸਾਬ ਬੜਾ ਹੁੰਦਾ ਕਿਸੇ ਦੇ ਬੰਨਣ ਦਾ।
ਹੂੰ ਹੂੰ ਸਹੀ ਗੱਲ ਹੈ।
ਜਿੰਜਰ, ਇਹ ਖੁੱਲ ਨਾ ਜਾਵੇ ਯਾਰ ਰਸਤੇ ਰਸਤੇ ਚ।
ਹਾਂਜੀ ਭਾਜੀ। ਤੁਹਾਡੇ ਹਿਸਾਬ ਨਾਲ ਹੀ ਹੁਣ ਵੇਖੋ ਕੰਮ
ਇਹਦਾ ਭਾਜੀ ਲਾਈਨ 'ਚ ਲੱਗੇ ਹੁੰਦੇ।
ਅੱਜ ਇੱਕ ਅੱਜ ਪ੍ਰਸ਼ਾਦ ਤੇ ਇੱਕ ਅੱਜ ਪਰਨਾ।
ਹਾਂ ਦੇਖ ਲਓ।
ਓਏ ਭਾਈ ਭਾਈ,
ਅਰੇ ਬਾਈ ਬਾਈ ਬਾਈ, ਪਰਨਾ ਖੁੱਲ ਗਿਆ, ਰੁਕੋ ਰੁਕੋ, ਦੋ ਮਿੰਟ ਰੁਕੋ।
ਕੋਈ ਨੀ, ਰੁਮਾਲ ਤੇ ਥੱਲੇ ਆਈ ਆ ਫਿਰ, ਏਡੀ ਗੱਲ ਨਹੀਂ।
ਨਹੀਂ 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 ਖੋਲਦਾ, ਬਸ ਛੇੜਿਓ ਨਾ, ਖੋਲਦਾ ਨਹੀਂ ਹੈਗਾ।
ਵੇ ਮੇਰੀ ਗੱਲ ਐ ਤਾਂ ਉਹ ਵੀ ਹੈਗੀ ਏ।
ਕਿਸ ਉੱਤੇ ਬਣਵਾ ਲਾਂਗੇ ਨਾ ਸੈਕਿੰਡ ਤੇ ਜਾ ਕੇ।
ਇਹ ਬਣਾਉਣ ਬਾਅਦ ਚਾਹੀਦਾ ਬਾਜ ਹੋਏ ਨਾ ਪਿਆ
ਥੋੜੀ ਇੱਕ ਗੋਲੀ ਪਾਈ
ਚਮਚਾ ਲਾ ਲੈਨੇ ਆ।
ਨੀਚੇ ਨੂੰ ਆ ਜਾਊਗਾ ਇਹ।
ਵੇ ਬਾਜ ਸਿਮੂ, ਬਾਜ ਗੱਡੀ 'ਚ
ਉਹ ਯਾਰ, ਚਮਚਾ ਲਿਆ।
ਤਾਂ ਮੂੰਹ ਕਰਿਓ ਮਾੜਾ ਜਿਹਾ, ਮੂੰਹ
ਹੈਗਾ ਆਪਣੀ 'ਚ,
ਬਾਲ ਕਿੱਥੋਂ ਹੋਊਗਾ ਹੁੰਦਾ?
ਸਿੱਧਾ ਕਰਿਓ ਭਾਈ।
ਫਤਿਹ ਹੋਰਾਂ ਦਾ।
ਉਹ ਆ ਜਾਊਗਾ।
ਆ ਜਿੰਜਰ ਦੀ ਚਾਹ।
ਨਹੀਂ ਨਹੀਂ, ਮੈਂ ਰਹਿਣ ਦੋ, ਮੈਂ ਤੇ ਵੇਖਿਆ ਹੀ।
ਨਹੀਂ, ਚਾਹ ਤਾਂ ਪੀਣੀ।
ਸਹੀ ਲੱਗ ਰਿਹਾ ਨਾ ਆਪਾਂ।
ਵਧੀਆ ਵਾਲੇ ਚਮਚਾ ਆ ਗਿਆ। ਆ ਤਾਂ ਵਧੀਆ ਬਣਾ ਲਿਆ ਸਿਸਟਮ।
ਕੋਈ ਔਖਾ ਤਾਂ ਨਹੀਂ ਮੈਨੂੰ ਲੱਗਦਾ ਹਨਾ।
ਹਾਂ।
ਲਓ ਜੀ, ਪਰਨਾ ਵੱਜ ਗਿਆ ਪੂਰਾ ਘੈਂਟ।
ਮੈਂ ਮੋਨੇ ਬੰਦੇ ਨੂੰ ਕਿੱਦਾਂ ਦਾ ਵੀ ਬੱਜੇ ਜੱਚ ਜਾਂਦਾ।
ਹੂੰ, ਜੱਚ ਜਾਂਦਾ, ਸਹੀ ਗੱਲ ਹੈ।
ਭਾਜੀ ਦਾ ਰੌਲਾ ਹੀ ਕੋਈ ਨਹੀਂ, ਰੁਮਾਲ ਬੰਨਿਆ ਤੇ ਪਰਨਾ ਬੰਨ ਲਿਆ। ਸਾਡੇ ਵਰਗਿਆਂ ਦੇ ਵਾਲ ਕਰਕੇ ਕਈ ਕੁਝ ਕਰਕੇ ਫੇਰ ਪਰਨਾ ਬੰਨਣਾ।
ਹੂੰ, ਤੁਹਾਡੇ ਜੂੜੇ ਕਰਕੇ। ਹਾਂ,
ਸਾਨੂੰ ਨੂੰ ਕਰਦੇ ਹੁਣ ਮੰਮੀ ਉਹ।
ਆ ਤੇਲ ਉਹ ਕਹਿੰਦਾ ਸਨਰੂਫ ਖੋਲ ਦੇ ਉੱਤੋਂ, ਕਹਿੰਦਾ ਸਿਰ ਉੱਤੇ ਹੋ ਜਾਂਦਾ ਹੈ।
ਜਿਹੜੇ ਦਰਬਾਰ ਸਾਹਿਬ ਡਿਊਟੀ ਤੇ ਲੱਗੇ ਹੋਣਗੇ, ਕਹਿਣਗੇ ਕੋਈ ਇਹ ਕਲਾਕਾਰ ਆਇਆ ਲੱਗਦਾ ਹੈ।
ਓ ਮਾਰ
ਨਹੀਂ, ਉੱਥੇ ਜਾ ਕੇ ਉੱਧਰ ਹੱਥ ਆ ਗਿਆ
ਜਾਣਾ ਪਿੱਛੇ ਹੋ ਜਾ, ਪਿੱਛੇ ਹੋ ਜਾ।
ਆ ਗਿਆ, ਆ ਗਿਆ, ਆ ਗਿਆ।
ਆ ਗਿਆ, ਆ ਗਿਆ ਬਸ। ਨਹੀਂ, ਬਹੁਤ ਸੋਹਣਾ ਲੱਗ ਰਿਹਾ ਪਰਨਾ, ਜੱਚ ਗਿਆ। ਜਿੱਧਰ ਖੋਲਣਾ ਜਾਏ ਬਸ ਆ ਕਰਦੇ ਵਿੱਚ ਹੈ।
ਸਹੀ ਹੈ। ਬਾਕੀ ਨਹੀਂ ਨਹੀਂ, ਉਹ ਨਾ ਢਿੱਲਾ ਨਹੀਂ ਹੈਗਾ, ਸਹੀ ਹੈ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਵੇਖੋ, ਹੁਣ ਤੁਹਾਨੂੰ ਟਾਈਟ ਤਾਂ ਨਹੀਂ ਲੱਗ ਰਿਹਾ?
ਲੜ ਲੜ ਦਾ ਧਿਆਨ ਰੱਖ ਮਾੜਾ ਜਿਹਾ।
ਲਾਸਟ ਲੜ ਦੇ ਦੇ ਚੰਗੀ ਤਰ੍ਹਾਂ ਵਿੱਚ।
ਹਾਂ, ਨਾ ਨਾ, ਠੀਕ ਹੈ, ਠੀਕ ਹੈ, ਲੜ ਦਾ
ਸਹੀ ਹੈ ਨਾ?
ਬੈਠੋ
ਧਿਆਨ ਰੱਖ ਲੈ ਬਸ ਕਿਤੇ।
ਲੜ ਲੁੜ ਚੰਗੀ ਤਰ੍ਹਾਂ ਕਰਦੇ ਅੰਦਰ।
ਬੈਠੋ, ਇੱਕ ਵਾਰੀ ਇੱਕ ਵਾਰੀ ਬਹਿ ਜਾਓ ਹੋਰ।
ਪਤਾ ਕੀ ਬੰਨਣਾ ਵੀ ਨਾ ਬੰਦਾ ਲਵੇਟ ਲਵੇ ਬਾਅਦ ਚ, ਜੇ ਖੁੱਲ ਵੀ ਜਾਏ ਅਵਤਾਰ ਹੈ।
ਨਹੀਂ ਦੀਦੀ, ਖੁੱਲਣਾ ਨਹੀਂ ਹੈਗਾ।
ਔਰ ਇਹ ਤਾਂ ਆਰਾਮ ਨਾਲ ਖੁੱਲ ਗਿਆ। ਇਹੋ ਜਿਹਾ ਫਸਾ ਕੀ ਨਾ ਲੱਗੇ ਕਿ ਹਾਂ ਫਸਿਆ ਹੋਇਆ।
ਨਹੀਂ।
ਤੁਹਾਡੇ ਕੋਲ ਆਹ ਚੀਜ਼।
ਲਓ ਜੀ, ਆਪਾਂ ਰੈਡੀ ਹੋ ਗਿਆ ਜਾਣ ਵਾਸਤੇ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ। ਤੇ ਅੱਜ ਮੈਂ ਸੂਟ ਵੇਅਰ ਕੀਤਾ ਔਰੇਂਜ ਕਲਰ ਦਾ, ਪਰ ਇਹਦਾ ਹਜੇ ਦੁਪੱਟਾ ਜਿਹੜਾ ਨਾ ਉਹ ਰੈਡੀ ਹੋ ਕੇ ਨਹੀਂ ਆਇਆ, ਤੇ ਦੁਪੱਟਾ ਜਦੋਂ ਆ ਗਿਆ ਫਿਰ ਮੈਂ ਤੁਹਾਨੂੰ ਇਹਦੀ ਪ੍ਰੋਪਰ ਵੀਡੀਓ ਦਊਂਗੀ। ਹਾਂਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਨੇ ਬੰਨਿਆ ਪਰਨਾ, ਉਹ ਵੀ ਮਝੈਲ ਸਟਾਈਲ,
ਦਮਾਲਾ, ਗੋਲ ਦਮਾਲਾ।
ਗੋਲ ਦਮਾਲਾ ਹੈ।
ਗੋਲ, ਹਾਂ, ਦਮਾਲਾ। ਤੇ ਲੁੱਕ ਚੇਂਜ ਹੋ ਗਈ ਤੇ ਠੰਡ ਇੰਨੀ ਪੈ ਰਹੀ, ਅੱਖਾਂ 'ਚੋਂ ਪਾਣੀ ਗਿਰੀ ਜਾ ਰਿਹਾ।
ਅੱਜ ਲੁੱਕ ਚੇਂਜ ਹੀ ਹੋ ਗਈ ਜਮਾਂ ਹੀ, ਹਨਾ?
ਤੇ ਬਾਕੀ ਸਭ ਨੂੰ ਫੀਲ ਐਕਸਾਈਟਿਡ ਕਿ ਅੱਜ ਆਪਾਂ ਦਰਬਾਰ ਸਾਹਿਬ ਚੱਲਾਂਗੇ। ਤੇ
ਕੀ ਹੋ ਰਿਹਾ ਦਮਨ? ਦਮਨ ਸਟਾਲ ਲੈ ਲਓ ਪੁੱਤ, ਗੁਰਦੁਆਰਾ ਸਾਹਿਬ ਮੱਥਾ ਟੇਕਣ ਨੂੰ।
ਹਾਂ, ਮੈਂ ਵੀ ਲੈਣੀ ਆ।
ਹਾਂ, ਤੇ ਸਭ ਤੋਂ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਸਾਡੇ ਨਵੇਂ ਨਵੇਂ ਵਲੌਗ ਪੰਜਾਬੀ ਦੇਖਣ ਲਈ ਜ਼ਰੂਰੀ ਹੈ ਸਬਸਕ੍ਰਾਈਬ ਕਰਨਾ, ਤੇ ਨਾਲ ਬੈਲ ਆਈਕਨ ਜਿਹੜਾ ਉਹਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਜਾਏ, ਤੇ ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ।
ਹੂੰ ਉਹ
ਚਲੋ ਜੀ, ਆਪਾਂ ਪ੍ਰੋਪਰ ਰੈਡੀ ਹਾਂ ਜਾਣ ਵਾਸਤੇ। ਟਾਈਮ ਹੋ ਗਿਆ ਦਸ ਵਜੇ ਦਾ। ਅਸੀਂ ਨਿਕਲਣਾ ਸੀ ਸਵੇਰੇ, ਪਰ ਤਾਂ ਤੁਸੀਂ ਦੇਖ ਸਕਦੇ ਹੋ ਮੌਸਮ ਕੀ ਧੁੰਦ ਬਹੁਤ ਪਈ ਹੈ, ਤੇ ਉਹਦੇ ਕਰਕੇ ਅਸੀਂ ਲੇਟ ਹਾਂ ਥੋੜ੍ਹਾ ਜਿਹਾ। ਬਾਕੀ ਕੋਈ ਚੱਕਰ ਨਹੀਂ, ਇੱਥੋਂ ਸਾਡੇ ਮੇਰੇ ਪੇਕਿਆਂ ਦੇ ਪਿੰਡ ਤੋਂ ਅੱਧਾ ਕੁ ਘੰਟਾ ਲੱਗਣਾ ਸਾਨੂੰ ਦਰਬਾਰ ਸਾਹਿਬ ਦਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਣਾ।
ਹਾਂ, ਸਾਰਾ ਜਗ੍ਹਾ ਤੇ
ਚਲੋ ਗੁਰੂ ਦੇ ਦਰਸ਼ਨ ਕਰਦੇ ਹਾਂ, ਵਾਹਿਗੁਰੂ ਤੁਹਾਨੂੰ ਵੀ ਨਾਲ ਦਰਸ਼ਨ ਕਰਵਾਉਂਦੇ ਹਾਂ। ਚਲੋ ਚੱਲੀਏ।
ਇੰਨੀ ਧੁੰਦ ਪੈ ਰਹੀ ਹੈ ਕਿ ਉੱਥੇ ਪੇੜ ਹੈ, ਦੇਖੋ ਹੁਣ ਹੁਣ ਦੇਖਿਆ ਉਹ ਵਾਲਾ ਦਰਖਤ।
ਅਸਲ ਨਾਲ ਬੜੇ ਸਾਫ਼ ਕੇ ਥੱਲੇ
ਚਲੋ ਜੀ, ਘਰੋਂ ਨਿਕਲ ਗਏ ਅਸੀਂ, ਚੱਲੇ ਆ ਸਾਰੇ ਜਾਣੇ ਮੱਥਾ ਟੇਕਣ।
ਬੈਠੋ ਜੀ। ਲਓ ਵੀ, ਇੱਕ ਵਾਰ ਜੈਕਾਰਾ ਬੁਲਾ ਦਿਓ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਓ ਨਿਹਾਲ, ਸ੍ਰੀ ਅਕਾਲ।
ਹਾਂਜੀ ਮੰਮੀ ਜੀ।
ਛੇਤੀ ਆ ਜਾਓ, ਫਿਰ ਹਨੇਰਾ ਪਾ ਕੇ ਲੈ ਸੁਣ ਲਿਆ, ਮੰਮੀ ਨੇ ਆਰਡਰ ਲਾਤਾ ਕਿ ਛੇਤੀ ਆ ਜਾਓ, ਹਨੇਰਾ ਪਾ ਕੇ ਨਾ ਆਇਓ।
ਕੋਈ ਨੀ, ਕੋਈ ਨੀ, ਟਾਈਮ ਨਾਲ ਆਉਣਾ।
ਅਸੀਂ ਛੁੱਟੀਆਂ ਲੈ ਕੇ ਆਏ ਹੋਏ ਆ।
ਆਹ ਉਹ ਤਾਂ ਜੋਗਾ ਆ ਰਿਹਾ ਅੱਗੇ।
ਪੱਕਾ ਹੀ ਟਾਈਮ ਨਾਲ ਆ ਜੀ।
ਅੱਛਾ।
ਖੜੇ ਕਰੋ। ਉਹ ਸਾਹਮਣੇ ਗੁਰਦੁਆਰਾ ਸਾਹਿਬ ਤੇ ਸਵੇਰੇ ਹੈਗਾ ਨਗਰ ਕੀਰਤਨ ਤੇ ਤਿਆਰੀਆਂ ਚੱਲਦੀਆਂ ਪਈਆਂ। ਤੇ ਲਓ ਜੀ ਦੇਖੋ ਜੀ ਸਾਡਾ ਪਿੰਡ Gurdaspur ਜ਼ਿਲ੍ਹਾ।
Please fasten your seat belts.
ਹਾਂ।
ਜੀ ਘਰੋਂ ਨਿਕਲ ਗਏ ਆਪਾਂ, ਮੈਂ ਦੱਸਿਆ ਹੀ ਮੈਨੂੰ ਲੱਗਦਾ ਪਹਿਲਾਂ, ਮੈਂ ਚੇਤਾ ਭੁੱਲ ਜਾਂਦਾ। ਗੱਡੀ 'ਚ ਬਹਿ ਕੇ ਤਾਂ ਠੰਡ ਨਹੀਂ ਲੱਗਦੀ ਤੇ ਬਾਹਰ ਨਿਕਲੋ ਤਾਂ ਪੂਰੀ ਠੰਡ ਹੈ ਜੋਰਾਂ ਤੇ। ਸਾਨੂੰ ਲੱਗਣਾ ਅੱਧਾ ਘੰਟਾ ਇੱਥੋਂ। ਉਹ ਭੈਣੇ ਅੱਗੇ ਦੇਖ, ਆ ਜਾ ਮੇਰੇ ਪਿੰਡ ਦੀ ਸਵੇਰ ਦੇਖ ਲੈ, ਧੁੰਦ ਦੀ ਪੂਰੀ ਐਨ।
ਹੂੰ, ਤੁਹਾਨੂੰ ਪੁਰਾਣੇ ਦਿਨ ਯਾਦ ਆ ਗਏ ਹੋਣਗੇ।
ਲੈ, ਪੁਰਾਣੇ ਦਿਨ ਯਾਦ ਕਿਹਨੂੰ ਨਹੀਂ ਆਉਂਦੇ ਆਪਣੇ ਪੇਕਿਆਂ 'ਚ ਹੈ?
ਹੈਂ, ਸਹੀ ਗੱਲ ਆ।
ਪੁਰਾਣੇ ਦਿਨ, ਬਚਪਨ। ਖੈਰ ਅਸੀਂ ਕਦੇ ਐਵੇਂ ਆਏ ਨਹੀਂ, ਖੇਤਾਂ 'ਚ ਹੀ ਆਉਂਦੇ ਹਾਂ, ਬਾਹਲਾ ਕਿਤੇ ਜ਼ਿਆਦਾ ਜਾਂਦੇ ਨਹੀਂ ਸੀ ਅਸੀਂ।
ਹੂੰ। ਜਿਹੜੇ ਇਸ ਪਿੰਡ ਤੋਂ ਬਾਹਰ ਰਹਿੰਦੇ ਨੇ ਨਾ, ਪਿੰਡ ਦਾ ਵਿਊ ਦਿਖਾ। ਆਪਾਂ ਤਾਂ ਆਪਾਂ ਤਾਂ ਦੇਖ ਹੀ ਰੱਖਿਆ ਆਪਣੇ ਨੂੰ ਸਭ ਨੇ, ਠੀਕ ਹੈ ਨਾ?
ਹਾਂ, ਜਿਹੜੇ ਜਿਵੇਂ ਮੇਰੇ ਭੈਣ ਭਰਾ ਕੋਈ ਬਾਹਰਲੀਆਂ ਕੰਟਰੀਆਂ ਚਲੇ ਗਏ ਨੇ ਨਾ, ਉਹ ਬੜਾ ਮਿਸ ਕਰਦੇ ਨੇ ਪਿੰਡ ਨੂੰ।
ਨਾਲ ਨਾਲ ਗੱਲਾਂ ਕਰੋ।
ਤੇ ਨਾਲ ਤੁਸੀਂ ਪਿੰਡ ਦਾ ਵਿਊ ਦੇਖੋ।
ਅੱਧੀ ਦਿਖਾਈ ਜਾ ਰਹੀ ਅੱਧੀ।
ਮੈਨੂੰ ਪਤਾ ਆ ਅੱਗੇ ਹੁਣ ਆਪਾਂ ਪਿੰਡ ਤੋਂ ਬਾਹਰ-ਬਾਹਰ ਆ ਗਏ ਆ ਨਾ, ਪਿੰਡ ਦੇ ਅੰਦਰ ਤਾਂ ਆਪਾਂ ਐਂਟਰ
ਹਾਂ,
Please fasten your seat belt.
ਕੀਤੇ ਨਹੀਂ। ਆਹ ਦੇਖੋ ਨਿੱਕੇ ਨਿੱਕੇ ਬੱਚੇ ਖੜੇ ਨੇ। ਇੱਧਰ ਨਗਰ ਕੀਰਤਨ ਦੀਆਂ ਤਿਆਰੀਆਂ ਚੱਲਦੀਆਂ ਪਈਆਂ।
ਵਾਹਿਗੁਰੂ ਵਾਹਿਗੁਰੂ।
ਲੋ ਜੀ ਧੁੰਦ ਬਹੁਤ ਪਈ ਹੈ ਦੇਖੋ, ਤੇ ਰਸਤਾ ਸਾਰਾ ਚੇਂਜ ਹੀ ਹੋਇਆ ਪਿਆ।
ਸਾਰੇ ਦਰਖਤ ਵੱਢਤੇ ਨੇ, ਐ ਪਤਾ ਹੀ ਨਹੀਂ ਲੱਗ ਰਿਹਾ ਸੀ ਕਿੱਥੇ ਪਹੁੰਚ ਗਏ ਆ।
ਹਾਂ
ਉੱਥੇ ਲਿਖਿਆ ਹੋਇਆ ਸੀ ਪਿੰਡ ਨੱਤ ਪਹੁੰਚ ਗਏ ਆ, ਤਾਂ ਜਾ ਕੇ ਪਤਾ ਲੱਗਿਆ ਵੀ ਨੱਤਾਂ ਪਹੁੰਚ ਗਏ ਆ।
ਹਾਂ, ਸਾਰਾ ਕੁਝ ਆਹ ਹੋ ਗਿਆ ਨਾ, ਰੋਡ ਖੁੱਲਾ ਹੋਣ ਕਰਕੇ ਤੇ ਮਤਲਬ ਚੇਂਜ ਹੀ ਹੋ ਗਿਆ, ਲੱਗਦਾ ਪਤਾ ਨਹੀਂ ਕਿੱਥੇ ਆ ਗਏ ਆ।
ਹਾਂ, ਮੈਂ ਮੈਂ ਅਚਲ ਸਾਹਿਬ ਆਉਣ ਵਾਲਾ ਹੀ ਆ I think ਨਾ।
ਹਾਂ, ਅੱਛਾ ਸਾਹਿਬ
ਆ ਆ ਆ ਨਹਿਰ ਜੀ ਤੋਂ ਪਰਾਂ ਹੁੰਦਾ ਸੀ, ਉਹਦੇ ਸਾਰੇ ਸਫੇਦੇ ਹੁੰਦੇ ਸੀਗੇ।
ਨੂੰ ਜਿਵੇਂ ਕੱਲ ਦੇਖਿਆ ਸੀ ਤੁਸੀਂ।
ਹਾਂ।
ਹਾਰਨ ਹੁਰਨ ਮਾਰ ਦੋ, ਕੁਝ ਪਤਾ ਨਹੀਂ ਲੱਗਦਾ ਹੈਗਾ ਹਨੇਰੇ ਆਏ ਰਹੇ ਚ, ਧੁੰਦ ਚ। ਧੁੰਦ ਹੈ ਹੀ ਬਹੁਤ ਜ਼ਿਆਦਾ ਅੱਜ।
ਹੂੰ।
ਟਾਈਮ ਗਿਆਰਾਂ ਵੀਹ ਹੋ ਗਏ ਨੇ, ਗਿਆਰਾਂ ਵੀਹ।
ਕਰਦੇ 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 ਟਾਈਮ ਲੱਗ ਹੀ ਜਾਂਦਾ ਹੈ ਨਾ, ਜਦੋਂ ਘਰੋਂ ਨਿਕਲਦੇ ਨਿਕਲਦੇ ਵੀ ਹਾਂ ਐਂ ਕਰਦੇ, ਉੱਤੋਂ ਧੁੰਦ ਦਾ ਹੋਵੇ ਨਾ ਤਾਂ ਬੰਦਾ ਉਹੀ ਆਲਸੀ ਜਿਹਾ ਹੋਇਆ ਰਹਿੰਦਾ, ਰਜ਼ਾਈਆਂ 'ਚ ਹੀ ਨਹੀਂ ਨਿਕਲਦਾ।
ਹਾਂ, ਵੈਸੇ ਨਾ ਅਸੀਂ ਸਵੇਰੇ ਸੱਤ ਵਜੇ ਉੱਠ ਕੇ ਅਸੀਂ ਕਦੇ ਵੀ ਠੰਡੇ ਪਾਣੀ ਨਾਲ ਨਹੀਂ ਨਹਾਤੇ, ਪਰ ਉਰੇ ਮੰਮੀ ਕੋਲ ਮੋਟਰ ਚਲਾਈ, ਇਹਨਾਂ ਦੇ ਮੋਟਰ ਦਾ ਇੰਨਾ ਨਿੱਘਾ ਪਾਣੀ ਹੈ ਨਾ, ਗਰਮੀ 'ਚ ਪੂਰਾ ਠੰਡਾ ਹੁੰਦਾ ਤੇ ਸਿਆਲ 'ਚ ਪੂਰਾ ਨਿੱਘਾ ਹੁੰਦਾ। ਤੇ ਅਸੀਂ ਸੱਤ ਸਾਢੇ ਸੱਤ ਦੇ ਅਰਾਊਂਡ ਅਸੀਂ ਫਟਾਫਟ ਨਹਾ ਲਏ ਅਸੀਂ ਮੋਟਰ ਚਲਾ ਕੇ ਠੰਡੇ ਪਾਣੀ ਨਾਲ। ਮੈਂ ਕਿਹਾ ਪਹਿਲੀ ਵਾਰੀ ਹੀ ਨਹਾਏ ਆ ਸਾਰੇ ਸਿਆਲ, ਨਹੀਂ ਤਾਂ ਗਰਮ ਗਰਮ ਗਰਮ, ਤੇ ਕੋਈ ਠੰਡ ਨਹੀਂ ਲੱਗੀ ਹੈਗੀ, ਬੜਾ ਵਧੀਆ ਲੱਗਿਆ ਨਿੱਘਾ ਨਿੱਘਾ। ਤੇ ਨਹਾ ਕੇ ਨਹੀਂ ਤਾਂ ਗਰਮ ਪਾਣੀ ਨਾਲ ਠੰਡ ਲੱਗਦੀ ਹੈ, ਠੰਡੇ ਪਾਣੀ ਨਾਲ ਠੰਡ ਨਹੀਂ ਲੱਗਦੀ ਹੈਗੀ ਨਹਾ ਕੇ। ਤੇ ਬੜਾ ਮਜ਼ਾ ਆਇਆ। ਤੇ ਸਾਡੇ ਚਿੱਲਰ ਵੀ ਪਿੱਛੇ ਬੈਠੇ ਨੇ, ਇੰਜੋਏ ਕਰ ਰਹੇ ਸਫ਼ਰ ਹੈ।
ਸਫਰ ਇੰਜੋਏ।
ਲੋ ਜੀ ਆਪਾਂ ਅਚਲ ਸਾਹਿਬ ਪਹੁੰਚ ਗਏ ਹਾਂ। ਵਾਹਿਗੁਰੂ ਸੱਚੇ ਪਾਤਸ਼ਾਹ। ਗੰਨਿਆਂ ਦੀਆਂ ਟਰਾਲੀਆਂ ਆ ਰਹੀਆਂ ਭਰ ਭਰ ਕੇ। ਸਾਡੇ ਵੱਲ ਇੱਧਰ ਗੰਨਾ ਬਹੁਤ ਹੁੰਦਾ, ਉੱਧਰ ਘੱਟ ਹੈ ਉਧਰ ਆਪਣੇ ਵੱਲ ਹਨਾ, ਮਾਲਵੇ ਇਲਾਕੇ 'ਚ ਘੱਟ ਹੈ, ਇੱਧਰ ਮਾਝੇ ਵੱਲ ਜ਼ਿਆਦਾ ਹੈ।
ਹੂੰ।
ਹਾਈਵੇ ਤੇ ਧੁੰਦ ਘੱਟ ਹੈ। ਪਹਿਲਾਂ ਸਾਨੂੰ ਐਂ ਲੱਗਿਆ ਸੀ ਕਿ ਹਾਈਵੇ ਜ਼ਿਆਦਾ ਹੋਏਗੀ, ਪਰ ਨਹੀਂ, ਇੱਧਰ ਹਾਂ, ਇੱਧਰ ਮੌਸਮ ਸਾਫ਼ ਹੈ।
ਹਾਈਵੇ ਤਾਂ ਘੱਟ ਲੱਗਣੀ ਹੈ।
ਤੇ ਬਸ ਥੋੜੀ ਦੂਰੀ ਰਹਿ ਗਏ ਆਪਾਂ। ਫੋਨ ਹੀ ਬਹੁਤ ਆਈ ਜਾ ਰਹੇ, ਕਦੇ ਕਿਸੇ ਦਾ, ਕਦੇ ਕਿਸੇ ਦਾ। ਉਹ ਦੇਖੋ, ਇੰਡੀਆ ਦਾ ਬਹੁਤ ਵੱਡਾ ਫਲੈਗ ਹੈ, ਪਰ ਧੁੰਦ ਕਰਕੇ ਥੋੜਾ ਜਿਹਾ ਘੱਟ ਦਿਖ ਰਿਹਾ। ਸ਼ਹਿਰ ਨਹੀਂ, ਸ਼ਹਿਰ ਦੇ ਬਾਹਰ ਬਾਹਰ ਆ, ਮਤਲਬ ਪਹੁੰਚ ਗਏ ਆ ਅੰਮ੍ਰਿਤਸਰ। ਠੰਡ ਆ, ਨੰਗੇ ਸਿਰ ਜਾਂਦੀਆਂ ਪਈਆਂ ਨੇ, ਇਹਨਾਂ ਨੂੰ ਠੰਡ ਨੀ ਲੱਗਦੀ ਭੈਣੋ?
Take the next right toward National Highway three.
ਲਓ ਜੀ, ਅੰਮ੍ਰਿਤਸਰ ਐਂਟਰ ਕਰ ਗਿਆ। ਸ੍ਰੀ ਹਰਿਮੰਦਰ ਸਾਹਿਬ ਉਹ ਪੰਜ kilometre ਸਿੱਧਾ।
Keep left to stay on Ajnala Road.
ਬਿਲਕੁਲ ਸੈਂਟਰ 'ਚ ਪਹੁੰਚ ਗਏ ਅਸੀਂ ਅੰਮ੍ਰਿਤਸਰ। ਬੜਾ ਸੋਹਣਾ ਹੈ ਹਨਾ?
ਹਾਂ।
Exit the roundabout onto Ajnala Road.
ਬਹੁਤ ਵਧੀਆ ਲੱਗ ਰਿਹਾ। ਆਹ ਤਾਰ ਵਰਗਾ ਵੀਰਾ ਗੱਡੀ ਸਾਫ਼ ਕਰਦਾ ਕਰਦਾ ਟਾਵਲ ਪਿੱਛੇ ਹੀ ਰੱਖ ਲਿਆ ਆ, ਅੰਦਰ ਰੱਖਿਆ ਹੀ ਨਹੀਂ।
ਕੀ ਕਰ ਰਿਹਾ ਯਾਰ ਇਹ?
ਲਓ ਜੀ, ਅਸੀਂ ਪਾਰਕਿੰਗ ਦੇ ਵਿੱਚ ਪਹੁੰਚ, ਉਹ ਦੇਖੋ ਸਾਹਮਣੇ ਆ ਗਿਆ ਦਰਬਾਰ ਸਾਹਿਬ। ਤੇ ਪਾਰਕਿੰਗ ਫਲਾਈਓਵਰ ਦੇ ਉੱਪਰ ਆ ਤੇ ਗੱਡੀਆਂ ਦੀ ਲਾਈਨ ਬੜੀ ਲੰਬੀ ਲੱਗੀ ਹੋਈ ਹੈ ਪਾਰਕਿੰਗ ਕਰਨ ਵਾਸਤੇ। ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ। ਬਿਲਕੁਲ ਉਹ ਸੈਂਟਰ 'ਚ ਹੀ ਆਏ ਆ ਤਾਂ ਆਪਾਂ।
Take the next right toward Golden Temple Way, parking.
ਹੂੰ ਹੂੰ
ਹਾਂਜੀ।
ਲਓ ਜੀ, ਅਸੀਂ ਪਾਰਕਿੰਗ 'ਚ ਪਹੁੰਚ ਗਏ ਹਾਂ ਤੇ ਹੁਣ ਥੱਲੇ ਜਾਂਦੇ ਹਾਂ ਦਰਬਾਰ ਸਾਹਿਬ, ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਸਭ ਤੋਂ ਪਹਿਲਾਂ, ਫਿਰ ਲਾਈਨ 'ਚ ਲੱਗਾਂਗੇ ਤੇ ਮੱਥਾ ਟੇਕਾਂਗੇ। ਚਲੋ ਬਈ।
ਚਲੋ ਚਲਿਏ ਬੱਚੇ, ਚਲੋ ਆਪਣੇ ਸਟਾਲ ਲੈ ਲਓ।
ਸਟਾਲ ਕਿੱਥੇ ਨੇ?
ਕੀ ਰਹਿ ਗਿਆ? ਨਹੀਂ ਨਹੀਂ, ਇਹ ਕਿਹੜਾ ਲੈ ਕੇ ਜਾਣੀ ਆਪਾਂ ਨੇ ਉੱਥੋਂ ਪਾਣੀ?
ਮੈਂ ਪਾਉਣੀ ਆ। ਆ ਬਾਹਲੀ ਉੱਚੀ ਆ।
ਨਹੀਂ ਨਹੀਂ, ਬਸ ਸਹੀ ਹੈ, ਰਹਿਣ ਦੋ, ਛੱਡ ਦੋ ਉਹਨੂੰ।
ਲਓ ਜੀ, ਅਸੀਂ ਪਹੁੰਚ ਗਏ ਹਾਂ ਦਰਬਾਰ ਸਾਹਿਬ ਦੇ ਬਾਹਰ, ਜਿਹੜਾ ਕੋਰੀਡੋਰ ਬਣਾਇਆ ਹੋਇਆ ਉੱਥੇ ਪਹੁੰਚ ਗਏ ਹਾਂ ਤੇ ਥੋੜੀ ਦੇਰ 'ਚ ਦਰਬਾਰ ਸਾਹਿਬ ਦੇ ਦਰਸ਼ਨ ਹੋ ਜਾਣਗੇ। ਧੰਨ ਧੰਨ ਗੁਰੂ ਰਾਮਦਾਸ ਜੀ ਹੈ।
ਦਮਨ ਫੜ ਦਮਨ।
ਬਹੁਤ ਸੋਹਣੀ ਰੌਣਕਾਂ, ਬਹੁਤ ਸੋਹਣੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਤੇ ਤੁਸੀਂ ਦੱਸੋ ਜੀ ਕੁਛ।
ਬਹੁਤ ਵਧੀਆ ਲੱਗ ਰਿਹਾ ਦਰਸ਼ਨ ਕਰਨ ਆਇਆ ਸੱਚੇ ਪਾਤਸ਼ਾਹ ਵਾਹਿਗੁਰੂ। ਤੇ ਇੱਕ ਗੱਲ ਮੈਂ ਇੱਥੇ ਹੋਰ ਦੱਸਾਂ, ਸਾਡਾ ਨਾ ਰਾਹ ਚਲਾਨ ਹੋ ਚੱਲਾ ਸੀ, ਧੰਨ ਗੁਰੂ ਰਾਮਦਾਸ ਨੇ ਬਚਾਤਾ, ਕੋਈ ਚਲਾਨ ਨਹੀਂ ਹੋਇਆ। ਗਲਤੀ ਸਾਡੀ ਸੀ ਪਰ ਚਲਾਨ ਨਹੀਂ ਹੋਇਆ। ਪਰਮਾਤਮਾ ਕਹਿੰਦੇ ਨਹੀਂ ਇਹ ਤੁਸੀਂ ਆਏ ਹੋ ਨਵੇਂ ਸ਼ਹਿਰ, ਨਵਾਂ ਸ਼ਹਿਰ ਹੈ, ਗਲਤੀ ਹੋ ਜਾਂਦੀ ਹੈ।
ਲੱਗੇ ਜਾ ਅਪਰ ਵਾਂ।